ਚਲੋ ਜੀ ਚੱਲੀਏ।
ਸਰਕਾਰ
ਹੁਣ ਤੁਹਾਡੀ ਹਾਰੇ ਹੋਏ ਹੋ ਤੁਸੀਂ, ਉਹ ਜਿਹਾ ਬੋਲਿਆ ਕਰੋ। ਹਾਂ, ਆਹ ਬੰਦੇ ਆਪਣੇ ਹੁਣ ਲਿਆਂਦੇ ਆ। ਚਾਰ ਦੰਦ ਦੀ ਹੈ। ਜਿੱਥੇ ਮੈਂ ਤੁਹਾਨੂੰ ਰਾਤ ਬੁਲਾਉਂਦਾ ਸੀ ਕੱਲ, ਨਹੀਂ ਤੁਹਾਨੂੰ ਨਹੀਂ ਸੀ ਬੁਲਾਇਆ। ਇਹ ਝੋਟੀ ਦੇਖੋ ਤੁਸੀਂ। ਹਾਂਜੀ,
ਚੋਣ ਕਰੜਾ ਹੋਊਗਾ।
ਚੋਣ ਭੋਰਾ ਵੀ ਉਹ ਹੋਇਆ, ਆਪਾਂ ਨਾਲ ਦੀ ਨਾਲ ਪਾਸੇ ਹੋ ਜਾਂਗੇ।
ਇੱਥੇ ਹੀ ਦੇਖ ਲੈਣੀ ਆਪਾਂ
ਉਹਦੀ। ਇਹ ਆਪਾਂ ਤਸੱਲੀ ਨਾਲ ਲਵਾਂਗੇ, ਉਵੇਂ ਨਹੀਂ। ਪੰਡਿਤ ਜੀ ਚੋਣ ਕਿਵੇਂ ਆ? ਬੱਚਾ ਲਾ ਕੇ ਦੇ।
ਤੁਸੀਂ ਸੌਦੇ
ਕੋਈ ਸੌਦਾ ਨਹੀਂ ਕਰਨਾ, ਇੰਨੀ ਕੁ ਆਪਣੀ ਮਹਾਰਾਜ ਦੇ ਹੁਕਮ ਨਾਲ ਪ੍ਰਮਾਤਮਾ ਦੀ ਬਣਾਈ ਹੋਈ ਹੈ।
ਐਡਾ ਡੰਡੇ ਵਰਗਾ
ਮੋਟਾ ਮੋਟਾ ਧਾਰ ਹੋ ਲਾਈ ਮਾੜਾ ਜਾ ਐ ਬਹਿ ਜਾ ਜਲਦੀ ਨਾ
ਹੋ ਜਾ ਮੰਗੇ ਭਾਈ, ਟੈਟ ਹੋ ਜਾਣੀ ਬਾਅਦ ਚ।
ਟਾਈਟ ਹੋ ਜਾਣੀ, ਕੋਈ ਗੱਲ
ਐ ਤਾਂ ਹੈਗੀ ਹੈਗੀ ਆ।
ਹੈਗਾ।
ਐ ਹੋਊ ਹੋਰ ਕੱਚੀ, ਹਜੇ ਕੱਚੀ ਆ ਮੈਂ ਥੋੜੀ ਜਿਹੀ, ਮੈਂ ਤਾਂ ਨਹੀਂ ਉਹ ਕਰਦਾ।
ਜੈ ਕਹਿ ਕੋਈ ਗੱਲ
ਜੀ, ਤੈਨੂੰ ਆਪ ਹੀ ਕਿਹਾ, ਤੂੰ ਦੱਸ ਦੇ।
ਐ ਕਹਦੇ ਵੀ ਯਾਰ
ਸਿਰਾ ਇਹ ਦੁਬਈ ਬਣ ਕੇ ਮੈਂ ਜਮੇ ਮੰਗੇ ਕਹਿੰਦਾ ਨਹੀਂ ਸੀ ਤੈਨੂੰ, ਹੋਰ ਦੱਸ।
ਨੱਬੇ ਕਹ ਜੀ ਇਸ
ਨੱਬੇ ਤੋਂ ਲੈ ਕਮਾਲ ਆ ਪਤੰਦਰਾ ਕਰ ਤੂੰ ਮੰਗੇ ਨੂੰ ਐ ਕਰ, ਮੰਗਾ ਕਹਦੇ ਆਹ ਚੀਜ਼, ਮੈਂ ਉਹਦੀ ਕਹਿ ਦੂੰ ਵੀ ਆਹ ਚੀਜ਼ ਹੈਗੀ ਆ ਬਸ।
ਖਾਨ ਸਾਹਿਬ ਜਾਇਜ਼ ਕਰਕੇ ਮੰਗ।
ਚਲ ਅੰਦਰ ਕਰ ਲੈ।
ਨਹੀਂ ਹੁੰਦੀ, ਲੈਣ ਵਾਲੀ ਗੱਲ ਕਰ, ਉਹ ਮੈਂ ਨਾ ਭਕਾਈ ਨਾ ਕਰ। ਹਾਂ
ਇੱਕ ਮਿੰਟ ਭਾਈ।
ਪੂਰੇ ਕਰ ਲੈ।
ਹਾਂ ਪੁੱਤ, ਬਾਅਦ ਚ ਕਰਦਾ ਗੱਲ, ਸੌਦਾ ਕਰਦਾ ਜਦ।
ਨਹੀਂ ਹੁੰਦੀ ਹੁੰਦੀ, ਮੈਂ ਤਾਂ ਮੰਗੇ ਤੈਨੂੰ ਮੋੜਦਾ ਨਹੀਂ ਸੀ।
ਬੋਲੀ ਨਾ।
ਨਹੀਂ ਨਹੀਂ, ਮੈਂ ਕਿਹਾ ਨਹੀਂ ਹੁੰਦੀ।
ਯਾਰ ਕਿਉਂ ਐਵੇਂ ਫਿਰ ਬੋਲੀ ਐ ਕਹਦੇ ਵੀ ਆਏ ਆ, ਨਹੀਂ ਤਾਂ ਜਾ ਪਾਸੇ ਪਾਸੇ।
ਜੇ ਮੰਗੇ ਹੁੰਦੀ ਹੁੰਦੀ ਮੈਂ ਨਹੀਂ ਹੁੰਦੀ ਨਹੀਂ।
ਕਹਦੇ ਇੱਕ ਵਾਰੀ।
ਕਹੀ ਤੀ।
ਕਹਦੇ।
ਐ ਹੋ ਬਸ ਐਂਡ।
ਡੇਢ ਹੈ, ਡੇਢ ਡੇਢ।
ਇਹਦਾ ਕੀ ਮੁੱਲ ਬਈ ਇਹਦਾ?
ਕੀ ਕਹਿਣਾ ਹੁਣ?
ਹੈਂ?
ਕੀ ਕਹਿਣਾ? ਜਾਇਜ਼ ਕਰਕੇ ਗੱਲ ਕਹਦੇ ਵੀ ਮੰਗੇ ਐ ਵੇਚਣੀ।
ਮੈਂ ਪਚਾਸੀ ਦੀ।
ਨਹੀਂ।
ਹੋਰ
ਹੈਂਡਰਾ ਕਰ, ਵੇਚਣ ਵਾਲੀ ਗੱਲ ਕਰ, ਤੇਰੀ ਮੈਂ ਵੇਚਾਂ।
ਤੇਰੇ ਤੇ ਮਾਣ ਕਰਦਾ ਸੀਗਾ।
ਤੂੰ ਮੇਰੇ ਤੇ ਮਾਣ ਕਰਦਾ?
ਹਾਂ।
ਬਾਲੀਆਂ ਗੱਲਾਂ ਨਹੀਂ, ਮੈਂ ਤੈਨੂੰ ਕੁਛ ਕਹੀ ਜਾਵਾਂ, ਤੇਰੀ ਸੱਠ ਦੀ ਮੈਂਸ ਕਰ ਦਿਆਂ।
ਨਹੀਂ, ਸੱਠ ਦੀ ਨਹੀਂ।
ਫੇਰ ਖੜ ਕੇ ਗੱਲ ਕਹਿ, ਮੰਗੇ ਐਂ ਕਰ ਦੇ।
ਨਹੀਂ, ਬਾਹਲਾ ਥੋੜਾ।
ਦੱਸ ਦੱਸ ਦੱਸ, ਹੈਂਡ ਕਰਦਾ ਤੂੰ।
ਪਚਾਸੀ।
ਪਚਾਸੀ ਬਾਸਟ।
ਦੱਸਤਾ ਤੈਨੂੰ ਮੈਂ, ਤੈਨੂੰ ਤਿੰਨ ਹਜ਼ਾਰ ਘੱਟ ਕਰ।
ਗੱਲਾਂ 'ਚ ਕੋਈ ਫਾਇਦਾ ਨਹੀਂ, ਮੈਂ ਇਸ ਵੇਚਣ ਵਾਲੀ ਕਰ।
ਨਹੀਂ, ਦੱਸਤਾ ਤੈਨੂੰ।
ਇਹ ਗੱਲਾਂ 'ਚ ਕੋਈ ਫਾਇਦਾ ਨਹੀਂ। ਜੇ ਤੂੰ ਮਾਣ ਕਰਦਾ, ਤੇਰੇ ਮਾਣ ਕਰਕੇ ਪੈਸੇ ਲਾਈ ਜਾਂਦੇ। ਮੈਂ ਇਸ ਦਾ ਜਿੰਨਾ ਤਾਣ ਉੱਤੋਂ ਆ, ਥੱਲਿਓਂ ਨਹੀਂ।
ਉਹ ਤਾਂ ਤੇਰੇ ਸਾਹਮਣੇ ਆ ਹੁਣ।
ਤੇ ਤੂੰ ਉਹੀ ਜੀ ਗੱਲ ਕਹੇ ਵੀ ਮੰਗਿਆ ਐ ਵੇਚ।
ਬਾ ਬਿਆਸੀ ਦੀ ਦੇ ਦੇ।
ਆ ਲੈ ਫੜ ਨਾ।
ਇਹ ਸਾਨੂੰ ਕਰਨਾ ਹੀ ਨਹੀਂ ਆਉਂਦਾ, ਅਸੀਂ ਤਾਂ ਆਮ ਬੰਦੇ ਆ।
ਸੁਣ, ਤੂੰ ਆਮ ਬੰਦਾ, ਤੈਨੂੰ ਕਹਤਾ ਜਾਂ ਸਾਡੇ ਰਿਖੀ ਦੀ ਆਪ ਸੌਰੀ ਸੱਠ ਦੀ ਕਰ ਦਿੰਦਾ।
ਨਹੀਂ, ਸੱਠ ਦੀ ਤੈਨੂੰ।
ਫੇਰ
ਬਾ ਬਿਆਸੀ ਦੀ ਮੱਝ ਲੈ ਜਾ।
ਦੱਸ।
ਕੀ ਹੋ ਗਿਆ?
ਮੈਂ ਪਚਾਸੀ ਬਿਆਸੀ ਦੀ ਕਹਿਤਾ ਇਹਨੂੰ,
ਕੀ ਕਹਿੰਦਾ ਬਾਈ, ਕੀ ਕਹਿੰਦਾ
ਇਹ ਬਿਆਸੀ ਦੀ, ਮੈਂ ਕਿਹਾ ਸੱਠ ਦੀ ਮੈਂ ਲੈ ਜਾ।
ਇਹ ਸੱਠ ਦੀ ਕਹਿੰਦਾ।
ਬਾਈ? ਯਾਰ ਬੜਾ
ਨਹੀਂ, ਬਾਹਲਾ ਫਰਕ
ਹਾਂ, ਹੋਰ ਕਿੰਨਾ ਫਰਕ ਹੈ? ਕੋਈ ਗੱਲ ਵੀ ਕਹੋ ਵੀ ਆਹ ਫਰਕ ਹੈ।
ਨਹੀਂ, ਵੀਹ ਹਜ਼ਾਰ ਦਾ ਫਰਕ ਹੈ, ਪੱਚੀ ਦਾ, ਬਾਈ ਦਾ।
ਦੁੱਧ ਵੀ ਆਇਆ ਹੋਇਆ ਨਾ, ਸੋਲਾਂ ਸੋਲਾਂ ਸਤਾਰਾਂ ਸਤਾਰਾਂ ਲੀਟਰ ਦੁੱਧ ਆ।
ਜੇ ਮੇਰੀ ਮੁੱਲ ਮੱਲ ਲਈ ਹੁੰਦੀ ਮੈਂ ਨਿਗਾਹ ਆਂਦਾ, ਸਾਡੀ ਘਰ ਦੀ ਮੱਝ ਹੈ।
ਘਰ ਦੀਆਂ ਮੱਝਾਂ ਯਾਰ, ਇਹ ਤਾਂ ਕੋਈ ਕੋਈ ਹੋਰ
ਹਾਂ ਵੀ ਭਾਈ ਕੀ ਪਤਾ ਇਹ ਕਿਹੋ ਜੀ ਨਿਕਲੂਗੀ। ਸਾਡੀਆਂ ਘਰ ਦੀਆਂ ਘਰ ਦੀਆਂ ਮੱਝਾਂ ਦੋਵੇਂ, ਮੈਂ ਤਾਂ ਕਹਿੰਦਾ ਦੋਵੇਂ ਲੈ ਲਓ ਇਕੱਠੀਆਂ,
ਇਹ ਤਾਂ ਯਾਰ ਅਸੀਂ ਤਾਂ ਮੰਗੇ ਦਾ ਕਰਕੇ ਮਾਲ ਨਾ ਲੈ ਕੇ ਵੀ ਮੰਗਾ ਪੈ ਮੰਗਾ
ਲੈ ਸੁਣ, ਹੁਣ ਸੁਣ,
ਅਸੀਂ ਕਿਹੜਾ ਹੋਰ ਮੰਡੀ ਤੇ।
ਸੁਣਾ।
ਇਹ ਤੋਂ ਬਾਅਦ ਮਾਨ ਨਾ ਰੱਖੀ, ਚੁੱਪ ਕਰਕੇ ਐਂ ਕਹਿ ਵੀ ਮੰਗੇ ਦਾ ਮਾਨ ਟੁੱਟ ਗਿਆ।
ਹਾਂ
ਇਹ ਤੈਨੂੰ ਦੱਸ ਦਿੰਦਾ, ਪੂਰੇ ਸੱਤਰ ਦੀ ਮੈਂ ਅਸਲ ਜਾਨਾ।
ਨਹੀਂ, ਥੋੜੇ ਆ।
ਲੈ ਹੁਣ ਜਾ ਮਾਰ ਲਾ ਸਰ, ਨਹੀਂ ਹੁਣ ਮਾਰ ਸਰ ਦੱਬ ਕੇ।
हम अंगे दस चल रहे हैं।
ਕਿੰਨੇ ਦੀ ਕਰਦੇ ਸਹੀ?
ਹੁਣ ਸਾਰੇ ਦੱਸਿਆ ਤਾਂ ਹੈਗਾ ਜੀ।
ਨਹੀਂ ਬਾਬਾ,
ਹੋਰ ਤੁਸੀਂ ਦੱਸ ਦਿਓ।
ਕੋਈ ਗੱਲ ਜਾਇਜ਼ ਨਾ ਕਹਿ ਦੇ, ਮੈਂ ਇਸ ਤੇਰੀ ਵੇਚਾਂ।
ਪੰਜ ਹਜ਼ਾਰ ਘੱਟ ਦੇ ਦਿਓ।
ਯਾਰ ਉਹ ਤਾਂ ਤੇਰੀਆਂ ਗੱਲਾਂ ਤੂੰ ਤਾਂ ਉੱਥੇ ਪਾਈ ਜਾਂਦਾ, ਐ ਵੇਚਣ ਵਾਲੀ ਨੇੜੇ ਲਾਉਣ ਵਾਲੀ ਜੇ ਤਾਂ ਕੋਈ ਹੈ। ਇੱਕ ਵੀਹ ਦੀ ਹੋਈ ਵੇਚ ਰਿਹਾ
ਡੇਢ ਦੀ ਕਰ ਦਿਓ।
ਤਾਂ ਜਾਂ ਡੇਢ ਦੀ ਹੁੰਦੀ ਹੋਵੇ ਨਾ, ਤੇਰੇ ਤੋਂ ਐਂ ਕਹਿਦਾ ਵੀ ਆਹ ਚੱਕ। ਇੱਕ ਤਾਂ ਟਕਿਆ ਢੋਲ ਆ,
ਹਾਂ ਜੀ।
ਠੀਕ ਹੈ, ਇੱਕ ਤਾਂ ਟਕਿਆ ਢੋਲ ਆ, ਕੋਈ ਉਹਦੇ ਉਹੀ ਜਿਹਾ ਵਿੱਚ ਕੋਈ ਉਹ ਹੋਵੇ ਨਾ, ਮੈਂ ਤੇਰੀ ਮੈਂਸ ਵੇਚਾਂ।
ਇੱਕ ਵੀਹ ਦਾ ਥੋੜ੍ਹਾ ਹੈਗਾ ਜੀ।
ਫਿਰ ਤੂੰ ਐਂ ਕਹਦੇ ਪੁੱਤ ਵੀ ਐਂ ਕਰ ਦਿਓ ਅੰਕਲ ਜੀ,
ਹੁਣ ਦੱਸਿਆ ਹੈਗਾ ਡੇਢ ਜੀ।
ਡੇਢ ਵਾਲਾ ਧੰਨ ਨਹੀਂ ਹੈ ਕੋਈ, ਮਾੜਾ ਜਿਹਾ ਨੇੜੇ ਲੱਗਦਾ ਕਰੇਗਾ ਤੇਰੇ ਮੈਂ ਨੇੜੇ ਹੁੰਦਾ ਹੋ ਜੂ ਨੇੜੇ।
ਤੁਸੀਂ ਵੀ ਵਧਾਓ।
ਕਿੰਨੇ ਕੀ ਗਿਆ ਤੂੰ?
ਮੈਂ ਡੇਢ ਲੱਖ।
ਬਾਈ ਡੇਢ ਲੱਖ ਤੋਂ ਘੱਟ ਨਹੀਂ, ਉੱਤੇ ਆ ਤੇਰੀ ਦਲਾਲੀ ਦਲ ਤਾਂ ਮੰਗੀ ਉਸ ਅੱਸੀ ਜਾ ਕੇ ਪਚਾਸੀ ਮੰਗੀ ਜਾ ਕੇ।
ਵੀਰੇ ਮੇਰੇ ਬੰਨੂ ਤੁਸੀਂ ਜਿੰਨੇ ਮਰਜ਼ੀ ਮੰਗੀ ਜਾਓ, ਜਿਹੜੀ ਗੱਲ ਮੈਂ ਕਹਿੰਦਾ, ਮੈਂ ਤਾਂ ਕਹਿੰਦਾ ਤੁਸੀਂ ਹੋਰ ਮੰਗ ਲਓ, ਮੂਹਰੇ ਵੀ ਅਗਲਾ ਮੰਗੇ।
ਹੂੰ
ਜੇ ਤਾਂ ਮੇਰੇ ਕਹਿਣ ਤੇ ਕੋਈ ਗੱਲ ਕਹਿੰਦੇ ਹੋ ਤਾਂ ਦੱਸੋ,
ਪੰਦਰਾਂ ਲੀਟਰ ਦੁੱਧ ਦੀ ਗਾਰੰਟੀ ਹੈ, ਚੋ ਕੇ ਘਰੋਂ ਲਿਆ ਵੇ, ਦਸ ਦਿਨ ਰਹਿੰਦੇ ਆ ਹਾਲ, ਬੁਰਜ ਪਿੰਡ ਆ ਮੌੜਾਂ ਦੇ ਨਾਲ ਕੋਈ ਵਪਾਰੀ ਨੇ।
ਮੈਂ ਜਾਣਦਾ, ਦੱਸੋ।
ਹਾਂ,
ਇੰਨੀ ਦੀ ਤਾਂ ਨਹੀਂ ਹੋਣੀ ਜੀ।
ਕਿੰਨੇ ਕਾ ਹੈ?
ਵੀਹ ਦੀ ਕਹਿਣਾ ਜੀ।
ਨਾ ਨਾ, ਪੰਤਾਲੀ ਦੀ ਵੀ ਨਹੀਂ ਦਿੱਤੀ ਮੈਂ।
ਚਲੋ ਫਿਰ ਆ ਗਿਆ ਤਾਜੂਦੀਨ।
ਉਹਦਾ ਕੀ ਹੈ ਯਾਰ, ਉਹਨੂੰ ਨਹੀਂ ਪਤਾ।
ਉਹਦਾ ਕੁਛ ਨਹੀਂ ਹੈ, ਇਹਦਾ ਹੀ ਆ ਜੋ ਕੁਛ ਆ। ਤੇਰਾ ਜੋ ਕੁਛ ਆ ਤੂੰ ਦੱਸ।
ਮੈਂ ਤਾਂ ਦੱਸਤਾ।
ਕੀ
एक पचपन वो पचपन जमा दिया।
ਇੱਕ ਪਝੱਤਰ ਦੀ ਲੈ ਆ।
ਇਸਾ
ਉਹਦਾ ਕੀ ਹੈ ਯਾਰ?
फिर लाया काहे के नहीं थे घर से?
ਨਹੀਂ ਹੈਗੀ, ਮੈਂ ਹੀ ਨਹੀਂ ਉਹਦੀ, ਮੈਂ ਮੇਰੀ ਹੈ।
फिर ये मैं भाड़
ਉਹਦਾ ਉਹ ਸਿਆਣਾ ਬੰਦਾ, ਉਹਦਾ ਗਾਉਂ ਕਾ ਸਿਆਣਾ ਆਦਮੀ ਹੈ, ਵੈਸੇ ਹੀ ਨਾਲ ਲਿਆ ਵੀ ਬੱਚਾ ਕਰਕੇ ਨੇ ਵੇਚ ਦਿਆ।
बेचने आया तो
ਵੀ ਚੱਲ ਉੱਥੇ ਜਾ ਕੇ ਇਹ ਕਹਿੰਦਾ ਰਹੂ ਵੀ ਤੂੰ ਐਂ ਕਹਿ ਦਿਆ ਕਰੀ, ਮੈਂ ਕਹਿ ਦਿਆ ਕਰੂ ਰਹਿਣ ਦੇ। ਉਹਦਾ ਤਾਂ ਲੈ ਕੇ ਆਇਆ ਉਹਨੂੰ ਨਾਲ, ਚੱਲ ਚੱਲ ਗਏ।
ਐ ਲਿਆਂਦਾ। ਸਹੀ ਬਾਤ ਬਤਾਓ, ਪੱਕਾ ਮੁੱਲ ਲਗਾ।
ਉਹ ਨਹੀਂ ਨਹੀਂ ਨਹੀਂ
अबे तो तुझे बेचनी है जब तो तू सही बात बता रहा।
ਤੇਰੀ ਆ।
ਆਪਣੇ ਗਵਾਂਢ ਦੀ ਵਿਆਹ ਦੱਸ ਕੀ ਫਿਰ
ਉਹ ਇਹਨੂੰ ਪੁੱਛ ਵੀ ਮੁੰਡਾ ਕੀ ਕਹਿੰਦਾ, ਇਹ ਤਾਂ ਕਹਿੰਦਾ ਬਜ਼ੁਰਗ ਨੂੰ ਲਿਆਂਦਾ ਨਾਲ।
ਫਰਕ ਦਾ ਇਹਦਾ ਇੱਕ ਦਸ
ਉਹ ਪਚਵੰਜਾ ਕਹੀ ਜਾਂਦਾ, ਇਹ ਸੱਤਰ ਕਹੀ ਜਾਂਦਾ, ਕਿੱਥੇ ਰਲੂ?
ਤੂੰ ਕੀ ਕਹਤਾ ਮੰਗੇ ਹੈ? ਤੂੰ ਕੀ ਕਹਤਾ?
ਮੈਂ ਕੁਛ ਵੀ ਨਹੀਂ ਕਹਾ ਤਾਂ ਤਾਂ ਜੇ ਕੋਈ ਗੱਲ ਰਲੇ ਬਜ਼ੁਰਗ ਨੂੰ ਤਾਂ
ਕਿੰਨੇ ਦਾ ਕਹਾ ਜਮਾ ਸਹੀ ਜਮਾ?
ਤੂੰ ਕਹੇ ਨਾ।
ਹਾਂ ਨਾ ਵੀ ਤੂੰ ਘੱਟ ਮੈਂ ਹੈ ਹੀ ਨਹੀਂਗਾ ਜਮਾ।
बुला के ले जा अंदर को।
ਐਂ ਕਹਦੇ ਵੀ ਐਂ ਹੋ ਜੂ।
ਮੈਂ ਤਾਂ ਪੁੱਛ ਕੇ ਤੂੰ ਦੱਸ, ਮੈਂ ਮੈਨੂੰ ਐ ਪੁੱਛ ਮੈਂ ਉਰੇ ਆ ਠੀਕ ਪੁੱਛ ਲਈ ਖੜੀ ਰਹਿਣ ਦੇ।
ਪੁੱਛ
और
ਐ ਚਾ ਕਰਦਾ ਮੰਗੇ ਆ ਤਾਂ ਹੈ ਹੀ ਐ ਕਹਿੰਦਾ ਇਹ ਮੈਨੂੰ ਲਾਉਂਦੇ ਆ। ਤੂੰ ਕਿੰਨੇ ਜਮਾ ਖਿੱਚ ਕੇ ਮੇਰੇ ਸਾਹਮਣੇ ਐ ਤਾਂ ਮੈਨੂੰ ਵੀ ਵਾਲੇ ਕਰਨ
ये तो पूरा
ਲਾਈ
ਲੱਗਾ
पूरा फाड़ गया
ਜਾਂਦਾ
ਆ ਤਾਂ ਮੈਨੂੰ ਉਹ
तो।
ਕੁਲਵਿੰਦਰ, ਇੰਨਾ ਦਾ ਲਾਈ ਜਾਂਦਾ, ਹਰ ਇੱਕ ਲਾਈ ਜਾਂਦਾ, ਹਰ ਇੱਕ ਲਾਈ ਜਾਂਦਾ।
ਬੈਠੇ ਆ, ਉਹ ਕੁਰਸੀਆਂ ਤੇ ਬੈਠੇ ਆ, ਉਹ ਬੰਦੇ ਆ ਸ਼ੇਰੂ ਨਾਲ ਜਿਹੜੇ ਗਾਹਕ ਆ। ਹੁੰਦੇ ਨੀ ਫੇਰ ਨਹੀਂ ਹੋਣਾ ਤੁਹਾਡਾ ਬਾਲਾ ਨਹੀਂ ਜਾ ਥੱਲੇ। ਉਹ ਬੈਠਾ ਵੀ ਸ਼ੇਰੂ ਨਾਲ ਕਰਾਇਆ ਆ, ਉਹ ਬੈਠਾ ਸ਼ੇਰੂ ਨਾਲ ਬੰਦੇ ਸੱਦ ਲਿਆ ਪਾਉਂਦੀ ਐ ਨਹੀਂ
ਆ ਤਾਂ ਸ਼ੇਰੂ ਵਾਲੇ ਲਾਈ ਜਾਂਦੇ ਆ,
ये ये तो मान रहे ऐसी
ਲਾਉਂਦੇ ਆ। ਮੈਂ ਇਹਦਾ ਪੱਤਾ ਦਾ ਕਿਹੜਾ ਭੈਣ ਹੈਗੀ ਮੈਂ ਵੀ ਟਰੱਕ ਜਿਹੜੀ ਆ ਮੇਰੀ, ਮੈਂ ਉਹਦਾ ਲਾਉਂਦਾ ਮਾਲਕ ਦੀ ਮੈਂ ਕਰੂ, ਮੈਂ ਬਰਿਆਲੇ ਦੀ
ਕਹਿੰਦੀ ਅਜੀ ਪੁੱਛ ਲੈ, ਤੂੰ ਪੁੱਛ ਲੈ।
तो तो अपना खर्चा ले लिए
ਮੈਂ ਆ। ਖਰਚਾ ਮੈਂ ਤਾਂ ਕਾਹਦਾ ਖਰਚਾ ਮੈਂ ਮੈਂ ਤਾਂ ਲਿਹਾਜ਼ ਕਰਕੇ ਵਿੱਚ ਵੜ ਗਿਆ ਸੌਦੇ ਦੇ ਤੁਹਾਡੇ।
ਓਏ ਬੰਦਾ ਆਪਦਾ ਕਹਤਾ
ਮੈਂ ਕਿ ਮੂੰਗੀ ਖਾਣੀ ਆ। ਹੂੰ ਦੰਦੇ ਨਹੀਂ ਪੁੱਛ
ਡੰਗੇ ਦੀ ਕਹਿ
ਜਾਣਾ ਮੈਂ ਜੀ ਵੀਹ ਲੀਟਰਾਂ ਤੋਂ ਡਿੱਗਦੀ ਨਹੀਂ।
मैं
ਉਹ ਕਿੰਨੇ ਮੰਨਦੇ ਨਹੀਂ ਉਹਨੇ ਉਹ ਪਿੰਡ ਦਾ ਦੋ ਵੀਹ ਮੰਗਦੇ ਸੀ ਖਸਮ ਇੱਕ ਇੱਕ ਪੈਂਤ ਪਿੰਡ ਦਾ ਲਾਉਂਦੇ ਸੀ ਇਹਦੇ ਘਰੇਲੂ ਬੰਦਾ ਦਾ ਨੇੜੇ ਕਰਕੇ ਪਰ ਤੂੰ ਤਾਂ ਮੰਨ ਤੂੰ ਮਾੜਾ ਪਾਸੇ ਆ ਖੜਾ ਸਿਰ ਛੋਟਾ ਕਰਕੇ ਐ ਨਹੀਂ ਛੋਟਾ ਛੋਟਾ ਹੀ ਬੰਦਾ ਮੁੱਲ ਲਾਉਂਦੇ ਆ ਨਾ ਫਿਰ ਤੂੰ ਜਮਾ ਗਾਰ ਤੇ ਬੈਠਾ ਇਹਦਾ ਫੰਡਰਾਂ ਦਾ ਮੁੱਲ ਲਾਈ ਜਾਣਾ ਤੂੰ ਤਾਂ।
वो जाओ खड़ा अंदर
ਹੁਣ ਫੰਡਰ ਵੀ ਇੱਕ ਤੀਹ ਦੀ ਵਿਕੀ ਉੱਥੇ, ਫੰਡਰਾਂ ਦਾ ਮੁੱਲ ਲਾਣਾ, ਮੈਂ ਤੇ ਮੁੱਲ ਲਾ ਦੂੰ ਮੈਂ ਆ ਇਹ।
ये क्या कह रही है और ये क्या कह रहा है?
ਇੰਨੇ ਦੀ ਦੇਣੀ ਹੈ।
ये तो है ही है और ये देनी है और ये क्या कह रहे हैं?
हाँ हाँ हाँ, ये ये कह रहा है, ये कह रहा है इसे ले लो।
बोटी कर दी
अरे आ जाओ ऐसे लो बहन की लो
कह दिया मैंने, कह दिया तेरे बिना कहने से। हमें पता है जांचे, हमें जांचे भी इतने की बहस हो जाए।
किसी बुट के साथ तो तुमने इतने रुपए बढ़ा दिए ना, इतना
ਮੈਚ ਵੀ ਦੇਖ, ਇੱਥੇ ਆਉਂਦੀ ਆ ਮੇਰੀ।
हो जाए तो ऐसे कर ले।
हमारे साथ बढ़ा रहा हो तो भाई जान को आ जाएगा।
कोई अभी देखते, अभी देखते, बोल के सुनाए बुत है।
हाँ मैं तो वैसे वो ऐसे कर ले, ये तो है ही।
नहीं नहीं।
चलो जा धक्का दे दे उनको।
ਹੂੰ ਹਾਂ ਰੁਪਏ ਲਾਈ ਜਾਂਦਾ।
ਵਾਲੇ ਨੂੰ ਛੇਤਰ ਖਾਣੇ ਆਪਾਂ ਨੇ ਲਾਉਂਦੇ ਆ।
ਫਿਰ ਕਿਉਂ ਕਿਹੜੀ ਗੱਲ ਨੂੰ ਮਰਦਾ ਹੈ?
ਉੱਥੇ ਤਾਂ ਕਰਾ ਦੂੰ।
ਕਿੱਥੇ?
ਐਂ ਹੋਊ ਬੜਾ ਬੜਾ ਮੰਨਦੇ ਆ, ਮੈਨੂੰ ਪਤਾ ਉਹ ਵੀ ਧੱਕੇ ਨਾ ਹੋਊ।
ਓਏ ਐਂ ਤਾਂ ਕਿੱਥੇ ਯਾਰ ਹੋ ਜੂ ਤੂੰ ਤਾਂ।
ਐਂ ਤਾਂ ਐਂ ਦਿੰਦੇ ਨਹੀਂ ਲੈ ਪਸਲਾ। ਮੈਂ ਤਾਂ ਕੀ ਪਸਲਾ ਤੈਨੂੰ ਦਿੰਦੇ ਆ ਨਾ, ਮੈਂ ਤਾਂ ਕੀ ਮਾਰ ਲਾ ਮੱਥਾ। ਮੈਂ ਤਾਂ ਲਿਆ ਕਰਕੇ ਤੇ ਥੋੜਾ ਕਣਾ ਫਰਕ ਕੱਢ ਦਿੰਦਾ ਮੈਂ ਤਾਂ। ਅੱਜ ਤਾਂ ਗਾਰ ਚ ਫਿਰਦਾ ਇਹ, ਦਿੰਦੇ ਨਹੀਂ ਅਗਲਾ ਆਪਾਂ ਨੂੰ ਕੀ ਉਹਦਾ ਆਪਣੀ ਮੈਂ ਤੇ ਫੜਾ ਦਿੰਦਾ।
ਦੇਖ ਲੈ ਯਾਰ। ਚਲੋ ਬਈ ਨਹੀਂ ਦੇਗਾ, ਖੌੜ ਤੇ ਹੀ ਹੈ।
बासुर मंगे बासुर भैंस तो आटे मत भैंस लेनी है।
ਤੜਕੇ ਦਾ ਲੱਗੀ ਜਾਂਦਾ ਉਹੀ ਕੁਛ ਤਾਂ ਨਹੀਂ, ਮੈਂ ਉਦੋਂ ਦਾ ਹੀ ਦੇ ਜਾਂਦਾ।
ਕਿੱਥੇ
ਪੈਂਤੀ ਦੀ ਕਰਦੇ ਆ।
ਹਾਂ ਪੈਂਤੀ ਦੇ ਵਿੱਚ ਘਰੇ ਦੱਬ ਜਾਂਗੇ।
ਕਿੱਥੇ ਯਾਰ,
ਹਾਂ ਤੇਰੇ ਮੂੰਹ ਤੇ ਆਪਾਂ ਕਿਹੜਾ ਜੋ ਖਾਣਾ।
ਪੂਰਾ ਡੇਢ ਤੜਕੇ ਦਾ ਲੱਗੀ ਜਾਂਦਾ।
ਫਿਰ ਇੱਥੇ ਹੀ ਬੈਠਾ ਹੱਥ ਹੋ ਜੂਗਾ।
ਜੇ ਡੇਢ ਲੱਗਦਾ ਹੁੰਦਾ ਪੁੱਤ ਹਰ ਮੈਂ ਨਹੀਂ ਸੀ ਬਹਿੰਦਾ, ਤੂੰ ਦੇ ਦਿੰਦਾ।
ਬੈਠਾ ਮੈਨੂੰ ਕੀ ਆ,
ਨਾ ਨਾ ਤੈਨੂੰ ਤਾਂ ਕੀ ਹੋਣਾ।
ਐਡੀ ਮੈਂ ਲੈ ਜਾ
ਨਾ ਨਾ ਵੱਡੀ ਇਦੂ ਹੋਰ ਵੀ ਵੱਡੀ ਹੋ ਸਕਦੀ ਹੈ ਤਾਂ
ਹੋਊਗੀ ਥੱਲਿਓਂ ਵੱਡੀ ਹੋਏ ਦੂ ਖੁੱਲੀ ਜਾਣਾ ਇਹਨੇ ਤਾਂ।
ਮੈਂ ਤਾਂ ਪੁੱਛਿਆ ਇਹਨੂੰ ਤੜਕੇ ਦਾ ਜਵਾਕ ਜਾਈ ਆ।
ਜੇ ਹੁੰਦੀ ਹੋਵੇ ਤਾਂ ਕਰਾਂ,
ਮੈਂ ਤਾਂ ਪੁੱਛਿਆ ਵੀ ਨਹੀਂ, ਅਸੀਂ ਲਾਉਂਦੇ ਯਾਰ ਰੁਪਏ ਨੂੰ ਤਰਨਾ ਕੀ ਆ।
ਲੱਗੀ ਜਾਂਦੇ ਆ ਬਾਈ, ਘਰੇ ਲਾਈ ਜਾਂਦੇ ਆ।
ਇਹਦਾ ਗਾਰ 'ਚ ਬੈਠਾ ਇਹਦਾ
ਤੁਹਾਡੀ ਮਰਜ਼ੀ ਹੈ।
और गोपाल मान जाओ किसी के पास।
ਆ ਜੀਤ ਨੂੰ ਪੁੱਛ,
अच्छा
ਇਹ ਫੱਟਣੀ ਦੇ ਕੋਈ ਨਾ ਕਿਉਂ ਇਹਨਾਂ ਦੀ ਵਿਕੇ ਬਿਨਾਂ ਨਹੀਂ ਰਹਿੰਦੀ, ਤੈਨੂੰ ਮੈਂ ਬਿਨਾਂ ਨਹੀਂ ਰਹਿੰਦੀ।
ਜੀਤ ਜੀਤ ਲਾਈ ਜਾਂਦਾ ਇੰਨੇ ਦਾ, ਜੀਤ ਨੂੰ ਪੁੱਛ ਲਿਆ ਖੜਾ ਆ। ਉਹੀ ਤਾਂ ਗੱਲ ਆ।
ਤੂੰ ਮੁੱਲ ਲਾ, ਤੂੰ ਤਾਂ ਫੰਡਰ ਵਾਲਾ ਮੁੱਲ ਲਾਉਣਾ ਤੇ।
सुई हुई नहीं है, ये सोने वाली है।
ਤੂੰ ਜਾਇਜ਼ ਕਿੰਨੇ ਦੀ ਦੇ ਕੇ ਖੁਸ਼ ਆ?
ਹਾਂ ਸੋਹਣੇ ਐ ਜੇ ਤਾਂ ਥਣ ਖਿੱਚ ਲਾ ਨਹੀਂ ਲੈ ਜਾ
ਚਾਲੀ ਦੀ ਦਿੰਨਾ।
ਨਹੀਂ ਦਿੰਦਾ ਬਾਈ, ਨਹੀਂ ਹੁੰਦੀ, ਨਹੀਂ ਹੁੰਦੀ, ਨਹੀਂ ਹੁੰਦੀ,
ਨਹੀਂ ਦਿੰਦੇ। ਜੇ ਮੈਂ ਤੈਨੂੰ ਕਹਤਾ ਐ ਲੈ ਥਣ ਖਿੱਚ ਲਾ ਨਹੀਂ ਜਾ ਕੀ ਕਰਦਾ, ਪੁੱਛਿਆ ਵੀ ਨਹੀਂ ਇਹਨਾਂ ਨੂੰ, ਪੁੱਛਣਾ ਕੱਢਤੇ ਰੁਪਈਏ ਵਾਲੇ ਨੂੰ ਲਾਈ ਜਾਂਦੇ ਆ।
ਨਹੀਂ ਹੁੰਦੀ।
ਮੈਂ
ਉਹ ਕੱਚੀ ਗੱਲ ਨਾ ਕਰੀ, ਕੱਚੀ ਗੱਲ ਨਾ ਕਰੀ।
ਓਏ ਇੱਥੇ ਬੈਠ, ਐਡੇ ਕਰ
ਨਹੀਂ, ਮੈਂ ਬੈਠਾ, ਮੈਂ ਬੈਠਾ ਇੱਥੇ, ਇੱਥੇ ਬੈਠਾ,
ਮੈਂ ਕਿਹਾ ਮੇਰੀ ਗੱਲ ਸੁਣ, ਹੋਰ ਸਭ ਤੈਨੂੰ ਪਤਾ।
ਇੱਧਰ ਗੱਲ ਸੁਣ,
ਇੱਥੇ ਬੈਠਾ।
ਹਾਂ
ਨਾ ਕੱਚੀ ਕਰਾਂ। ਆ ਬੰਦੇ ਬੈਠੇ ਆ ਸਾਰੇ, ਇਹ ਡੇਢ ਨੂੰ ਕਹਿੰਦਾ ਪੰਤਾਲੀ ਦੇ ਥਣ ਖਿੱਚਦਾ ਖਿਚਾਉਣਾ।
ਹਾਂ
ਨਹੀਂ ਨਹੀਂ ਖਿਚਾਉਂਦਾ, ਨਹੀਂ ਖਿਚਾਉਂਦਾ,
ਜਿਵੇਂ ਤੈਨੂੰ
ਦੱਸੀ
ਉਹ ਨਹੀਂ
ਜਿਵੇਂ ਕਿਹਾ ਮੈਂ ਫੜ
ਬੰਨ ਚੱਜ ਨਾ ਇਹਨੂੰ, ਦੱਬ ਕੇ ਬੰਨ ਹੁਣ ਇਹਨੂੰ ਬੰਨ ਲਾ।
ਬੰਨ ਨਹੀਂ, ਬੰਨੀ ਵੀ ਆ।
बांध ले बांध लेगा बांध ले।
ਇੰਨਾ ਮਾਨ ਨਹੀਂ ਤੂੰ, ਤੈਨੂੰ ਪਤਾ ਨਹੀਂ, ਤੈਨੂੰ ਪਤਾ ਨਹੀਂ, ਤੁਹਾਨੂੰ ਦੁਨੀਆਦਾਰੀ ਦਾ ਨਹੀਂ ਪਤਾ, ਐਵੇਂ ਮਾਰੀ ਜਾਂਦਾ ਤੂੰ।
ਮੇਰੀ ਗੱਲ ਤਾਂ ਸੁਣ ਚਾਹ ਪੰਜ ਹਜ਼ਾਰ ਤੈਨੂੰ
ਉਹੀ ਗੱਲ ਹੈ।
ਮੈਂ ਤੈਨੂੰ ਪੁੱਛਿਆ ਵੀ ਨਹੀਂ ਮਾਲਕ ਨੂੰ,
ਮਾਲਕ ਨੂੰ ਅਸੀਂ ਪੁੱਛਿਆ? ਮੈਂ ਪੁੱਛਿਆ ਵੀ ਨਹੀਂ।
ਉਹ ਪਚਵੰਜਾ ਕਹਿੰਦਾ, ਤੈਨੂੰ ਮੈਂ ਕਹਤਾ ਤੂੰ ਵਿੱਚ ਵੜ।
ਮੈਂ ਤੈਨੂੰ ਜਿਹੜੀ ਗੱਲ ਕਹਿਤੀ ਜਦ
ਮੈਂ ਵੀ ਜਿਹੜੀ ਤੈਨੂੰ ਕਹਾਂ ਤੂੰ ਜ਼ਿਆਦਾ ਧਲਾਰਾ ਫੜ ਲਾ ਆਪ ਨੂੰ।
ਉਹ ਤੈਨੂੰ ਬਹਿ ਜਾ, ਕੱਚੀ ਗੱਲ ਨਹੀਂ ਕਹੀ ਤੈਨੂੰ, ਕੱਚੀ ਗੱਲ ਨਹੀਂ ਕਹੀ।
ਮੇਰੀ ਗੱਲ ਮੈਂ ਨਹੀਂ ਤੈਨੂੰ ਮੈਂ ਨਹੀਂ ਦੇ ਦੇ ਬੰਦਾ ਕੱਚੀ ਆਪਾਂ ਵੀ ਨਹੀਂ ਕਹੀ ਗੱਲ ਤੈਨੂੰ, ਕੱਚੀ ਮੈਂ ਵੀ ਨਹੀਂ ਕਹੀ।
ਲੱਗਾ ਲੱਗਾ ਮੈਂ ਦੇਖ ਕੇ ਤਾਂ ਲੱਗ ਗਿਆ, ਤੈਨੂੰ ਦੇਖ ਕੇ ਨਹੀਂ ਲੱਗਿਆ।